ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਅੱਜ ਆਪਾਂ ਖਾਈ ਪਿੰਡ ਪਹੁੰਚੇਂਗੇ, ਤਿੰਨ ਝੋਟੀਆਂ ਲੈ ਕੇ ਆਏ ਆਪਾਂ ਚੰਗੇ ਮਿਲਕ ਰਿਕਾਰਡ ਵਾਲੀਆਂ, ਸੂਈਆਂ ਸਵਾਈਆਂ, ਜੇਰ ਜੱਪਾ ਡਨ, ਦੁੱਧ ਤਿਆਰ ਵਾਲੀਆਂ। ਧਾਰਾਂ ਤੁਹਾਨੂੰ ਸਾਰੀਆਂ ਦੀਆਂ ਮਾਰ ਕੇ ਦਿਖਾਵਾਂਗੇ, ਦੁੱਧ ਪੁੱਛ ਕੇ ਦੱਸਾਂਗੇ ਕਿੰਨਾ, ਤੇ ਹੋਰ ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਕਰਾਂਗੇ। ਤੇ ਚੰਗੀਆਂ ਝੋਟੀਆਂ ਆਈਆਂ, ਬਾਈ ਰਾਜਸਥਾਨ ਤੋਂ ਝੋਟੀਆਂ ਖਰੀਦਦੇ ਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਬਹੁਤ ਵਧੀਆ। ਤੇ ਨਾਮ ਐਡਰੈਸ ਬੋਲੋ ਜੀ, ਨੰਬਰ ਬੋਲਿਓ ਪਹਿਲਾਂ।
ਪਿੰਡ ਖਾਈ ਹੈ ਜੀ, ਜ਼ਿਲ੍ਹਾ ਮੋਗਾ, ਨੰਬਰ 8429961510।
ਹਾਂਜੀ। ਓਕੇ ਜੀ। 8429961510।
ਹਾਂਜੀ।
ਤੇ ਪਿੰਡ ਹੈਗਾ ਖਾਈ ਹੈ ਨਾ, ਮਧੇਰ ਰੋਡ ਤੇ ਆਪਣਾ ਘਰ ਹੈਗਾ।
ਘਰ ਆ।
ਤੇ ਤਿੰਨ ਝੋਟੀਆਂ ਦਿਖਾਉਣੀਆਂ ਜੀ ਆਪਾਂ।
ਹਾਂਜੀ, ਆਹ ਦੂਸਰੇ ਸੂਏ ਹੈ ਜੀ।
ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਹਨਾ।
ਹਾਂਜੀ।
ਤਿੰਨ ਝੋਟੀਆਂ ਦਿਖਾਉਣੀਆਂ ਅੱਜ ਆਪਾਂ।
ਹਾਂਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਗੱਲ ਕਰ ਲਈਏ ਜੀ ਝੋਟੀ ਦੀ, ਕੀ ਡਿਟੇਲ ਹੈ ਜੀ ਇਹਦੀ?
ਇਹ ਦੂਜੇ ਸੂਏ ਸੂਈ ਹੈ ਜੀ।
ਓਕੇ ਜੀ।
3-4 ਦਿਨ ਹੋ ਗਏ ਸੂਈ ਨੂੰ।
3-4 ਦਿਨ ਹੋ ਗਏ ਸੂਈ ਨੂੰ, ਠੀਕ ਹੈ ਜੀ।
11 ਕਿਲੋ ਬੌਲਾ ਹੁਣ ਤਿਆਰ ਹੈ ਜੀ।
ਰੈਡੀ ਆ।
ਹਾਂਜੀ।
ਤੇ ਕਿੰਨਾ ਦੁੱਧ ਕੱਢ ਦੂਗੀ ਜੀ ਇਹ?
ਇਹ ਦੇ ਦੂਗੀ 14-15 ਕਿਲੋ ਜੀ।
ਓਕੇ ਜੀ।
ਹਾਂਜੀ।
ਤੇ 14-15 ਕਿਲੋ ਦੁੱਧ ਦੇ ਦੂ, ਧਾਰਾਂ ਮਾਰ ਕੇ ਦਿਖਾਵਾਂਗੇ। ਆਹ ਦੇਖੋ ਜੀ ਥਣ ਲੇਵਾ ਤੁਹਾਨੂੰ ਮੈਂ ਨੇੜ ਤੋਂ ਇਹਦੇ ਕਰਾ ਦਿਆਂ ਚੈੱਕ।
ਹਾਂਜੀ ਬਿਲਕੁਲ।
ਥਣ ਚਾਰੇ ਨਿਖੜਵੇਂ ਪੂਰੇ ਗੈਪ ਤੇ ਕੱਢ ਲਓ, ਬਾਹਰ ਨੂੰ ਤੋਰ ਕੇ ਦਿਖਾ ਦਈਏ।
ਹਾਂ ਵੀ ਮੁੰਡਾ।
ਤੇ ਤਿੰਨ ਝੋਟੀਆਂ ਆਈਆਂ ਵੀਰੇ, ਬਣੇ ਰਹੋ ਵੀਡੀਓ ਦੇ ਨਾਲ, ਧਾਰਾਂ ਧੁਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਤੇ ਐਂਡ ਤਾਈਂ ਵੀਡੀਓ ਜ਼ਰੂਰ ਦੇਖ ਲਿਓ, ਵੀਡੀਓ ਨੂੰ ਛੱਡ ਕੇ ਨਾ ਜਾਇਓ। ਤੇ ਬਾਈ ਦੇ ਪਸ਼ੂ ਖੈਰ ਚੰਗੇ ਹੁੰਦੇ ਐਵੇਂ ਕਹਿ ਦਈਏ ਆਪਾਂ। ਦੇਖੋ ਫੇਸ ਚੰਗਾ, ਬਾਕੀ ਜਿਹੜੀ ਪਹਿਲਾ ਹੋਇਆ ਪਹਿਲਾ ਕਹੂ, ਦੂਜਾ ਹੋਇਆ ਦੂਜਾ ਕਹੂਗਾ, ਤੀਜਾ ਹੋਇਆ ਤੀਜਾ ਕਹੂਗਾ। ਦੇਖੋ ਐ ਫਿੱਟ ਫਾਟ ਲੇਵੇ ਦੀ ਐ, ਟਰਗਾ ਠੋਸ ਹਵਾਨਾ ਗਾ। ਦੇਖੋ ਜੀ, ਤੇ ਆਹ ਕਰੋ ਜੀ ਚੈੱਕ।
ਬੜੀ ਸੋਹਣੀ।
ਤੇ ਚਵਾਈ ਦੇ ਹਜੇ 2-2.5 ਘੰਟੇ ਪਏ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਆਹ ਦੇਖੋ ਜੀ, ਪਲੀ ਸਮੀ ਵੀ ਪੂਰੀ ਆ। ਤੇ ਜਿਵੇਂ ਆਪਾਂ ਕਹਿ ਦਈਏ ਵੀ ਪਿੱਠ ਪੁੜਾ ਪੂਰਾ ਚੰਗਾ, ਮੋੜ ਲਿਓ ਜੀ। ਥਣ ਲੇਵਾ ਪੂਰਾ ਵਧੀਆ, ਹਵਾਨਾ ਪੂਰਾ ਚੰਗਾ, ਤੇ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਬਰੀਕ ਸੀਨੇ ਦੀ ਆ। ਚਲੋ ਜੀ ਬੰਨੋ ਇਹਨੂੰ। ਤੇ ਚੰਗੀਆਂ ਝੋਟੀਆਂ ਆਈਆਂ ਪੂਰੀਆਂ। ਤੇ ਆਹ ਦੇਖੋ ਜੀ, ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ, ਧਾਰਾਂ ਇਕੱਠੀਆਂ ਦੀਆਂ ਮਾਰਦੇ ਆ ਸਾਰੀਆਂ ਦੀਆਂ। ਇਹ ਨਾਲ ਦੀ ਨਾਲ ਹੀ ਮਾਰੀ ਚੱਲ ਗਏ ਜੀ ਧਾਰਾਂ, ਨਾਲ ਦੀ ਨਾਲ।
ਹਾਂਜੀ, ਦੇਖ ਲਓ ਜਿਵੇਂ ਮਰਜ਼ੀ ਤੁਸੀਂ।
ਛੱਡ ਫਿਰ ਇਹਦਾ ਆੜੀ ਬੱਚਾ ਕਰਾਈਏ ਚੈੱਕ ਝੋਟੀ। ਤੇ ਕੱਦ ਕਾਠ ਕੰਨੀਓ ਨਹੀਂ ਜੀ ਕਮੀ ਹਨਾ, ਕੱਦ ਕਾਠ ਬਹੁਤ ਵੱਡਾ। ਤੇ ਜੇ ਆਪਾਂ ਕਹਿ ਦਈਏ ਵੀ ਕੱਦ ਕਾਠ ਪੂਰਾ ਗਾ।
ਉਹ ਬਾਲਟੀ ਲੈ ਕੇ ਲਿਆਇਆ ਮੈਂ ਸੁਨੀਤਾ।
ਆਹ ਦੇਖੋ ਜੀ ਵੀਰੋ, ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਬੱਚਾ ਚੁੰਘਦਾ ਦੇਖ ਸਕਦੇ ਹੋ। ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਦੇਖੀ ਹੁਣ।
ਆਹ ਦੇਖੋ ਕਮਾਲ ਦੇ ਥਣ ਕੱਢਿਆ ਝੋਟੀ ਨੇ। ਚਲੋ ਜੀ ਫੜਾ ਵੀਰ ਬੱਚਾ ਤੇ ਬੈਠੋ ਥੱਲੇ ਜੀ।
ਧਾਰਾਂ ਕਰਿਓ ਚੈੱਕ। ਤੇ ਬਾਕੀ ਦਾ ਦੁੱਧ ਦੀ ਬਾਈ ਦੀ ਗਾਰੰਟੀ ਹੈ, ਜਿੰਨਾ ਕਹਿ ਤਾ ਇਹਨਾਂ ਨੇ, ਦੁੱਧ ਨਹੀਂ ਹੈਗਾ, ਬੌਲਾ ਹੀ ਹੈ ਜੀ। ਕਰਿਓ ਚੈੱਕ। ਚਲੋ ਜੀ, ਪਸਮਾ ਪਸਮੂ ਪੂਰਾ ਵਧੀਆ ਕੀਤਾ, ਅਗਾੜੀ ਪਿਛਾੜੀ ਦਾ ਵਧੀਆ ਪਸਮਾ ਗਾ। ਕਰਿਓ ਚੈੱਕ, ਧਾਰਾਂ ਕਰਾਉਣੇ ਆਪਾਂ ਤੁਹਾਨੂੰ ਚੈੱਕ। ਆਹ ਦੇਖੋ, ਧਾਰਾਂ ਪੈਂਦੀਆਂ ਦੇਖੋ।
ਪੱਖੇ ਨਹੀਂ ਚੱਲਦਾ ਜੀ, ਚੱਲਦਾ ਨਹੀਂ, ਚੱਲਦਾ ਨਹੀਂ।
ਆਹ ਦੇਖੋ ਜੀ,
ਕਿੱਥੇ?
ਆਹ ਦੇਖੋ ਜੀ,
ਹਾਂ ਹਾਂ ਹਾਂ, ਨਹੀਂ ਮੈਂ ਕਹਿੰਦਾ
ਆਹ ਦੇਖੋ ਜੀ, ਇੱਕ ਨੰਬਰ ਧਾਰਾਂ ਤੇ ਪਹਿਲੇ ਨੰਬਰ ਵਾਲੀ ਦੀਆਂ ਧਾਰਾਂ ਆਪਾਂ ਕਰਾ ਤੀਆਂ ਚੈੱਕ। ਦੇਖੋ ਜੀ, ਓਕੇ ਜੀ, ਬਸ ਵੀਰੇ। ਤੇ ਕੀ ਡਿਮਾਂਡ ਆ ਗਈ ਜੀ ਇਹਦੀ?
ਫੋਨ ਤੇ ਦੱਸਾਂਗੇ ਜੀ।
ਜਾਇਜ਼ ਹੋਊਗੀ ਜਮਾ?
ਹਾਂ, ਜਮਾ ਜਾਇਜ਼।
ਓਕੇ। ਤੇ ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ।
ਛੱਡਦਾ ਬਾਬਾ।
ਹਾਂਜੀ ਬਸ, ਆਹ ਦੇਖੋ ਜੀ, ਆ ਜਾਓ ਬਾਈ, 2 ਨੰਬਰ ਵਾਲੀ ਦੀ ਗੱਲ ਕਰ ਲਈਏ।
ਹਾਂ, ਫਿਰ ਚੱਲਾਂਗੇ। ਇਹ ਪਹਿਲੇ ਸੂਏ ਆ ਜੀ।
ਪਹਿਲਾ ਸੂਆ ਆ ਗਈ ਹਨਾ, ਥਣ ਲੇਵੇ ਦੀ ਬਹੁਤ ਸਾਫ਼ ਆ। ਆਹ ਦੇਖੋ ਜੀ, ਤਾਂ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਮਗਰ ਆ ਗਿਆ ਕੱਟਾ ਇਹਦੇ ਵੀ। ਤੇ ਜੈਨੂਅਨ ਪਹਿਲਾ ਸੂਆ। ਤੋਰ ਲਾ ਵੀਰੇ, ਤੋਰ ਕੇ ਦਿਖਾ ਦਈਏ। ਤੇ ਕਿੰਨਾ ਬੋਲਾ ਹਾਜ਼ਰ ਆ ਜੀ ਇਹ ਥੱਲੇ?
ਇਹ ਥੱਲੇ ਵੀ 11 ਹੀ ਆ ਜੀ।
11 ਹੀ ਆ। ਤੇ ਕਿੰਨਾ ਕੱਢ ਦੂਗੀ ਹਾਈਐਸਟ?
ਤੇ ਕੋਈ ਦੇ ਦੂਗੀ 13 14 ਤਾਂ ਹੱਕ ਹੀ ਆ ਇਹਦਾ, ਜਦੋਂ ਹੁਣ ਬੋਲਾ 11 12।
ਹੱਕ ਹੀ ਆ, ਹਾਂਜੀ। ਜਿਵੇਂ ਬਰੀਕ ਹੱਡੀ ਦੀ ਆ ਹਨਾ, ਜਮਾ ਸਿੰਗਲ ਹੱਡੀ ਦੀ ਜਿਹਨੂੰ ਆਪਾਂ ਕਹਿ ਲਈਏ।
ਹਾਂਜੀ ਹਾਂਜੀ।
ਫੇਸ ਦੇਖੋ, ਕੁੰਬਲਾ ਪੂਰਾ ਵੀ ਨਹੀਂ ਆ, ਦੇਖੋ ਪਤਲੇ ਸੀਨੇ ਦੀ ਆ ਜਮਾ। ਕਰੋ ਚੈੱਕ, ਥੱਲਿਓਂ ਬਹੁਤ ਸਾਫ ਸੁਥਰੀ ਆ ਹਨਾ, ਕਮਾਲ ਦਾ ਲੇਵਾ ਗਾ, ਜਿਵੇਂ ਪਹਿਲਣਾ ਥਣ ਦੂਹਰਾ ਲੱਗਿਆ ਵਾ। ਆ ਦੇਖੋ ਜੀ, ਕਰੋ ਚੈੱਕ, ਧਾਰਾਂ ਇਹਦੀਆਂ ਵੀ ਕਰਾਵਾਂ ਚੈੱਕ। ਤੇ ਰੇਟ ਬਾਈ ਕਹਿੰਦਾ ਸਾਰੀਆਂ ਦੇ ਫੋਨ ਤੇ ਰਹਿਣ ਵਾਲਿਆ। ਬੰਨ ਲਾ ਵੀਰੇ। ਆ ਦੇਖੋ ਜੀ, ਕਮਾਲ ਦਾ ਥਣ ਲੇਵਾ ਥੱਲੇ ਲੱਗਿਆ ਵਾ। ਤੇ ਬਾਕੀ ਦੀ ਗੱਲ ਬਾਈ ਨਾਲ ਤੁਸੀਂ ਜ਼ਰੂਰ ਸੰਪਰਕ ਕਰਿਓ। ਚੰਗੀਆਂ ਝੋਟੀਆਂ ਗੀਆਂ ਤਿੰਨੇ। ਉਹ ਦੂਜੇ ਵਾਲੀ ਸੀ, ਇਹ ਪਹਿਲੇ ਵਾਲੀ ਸੀਗੀ। ਛੱਡੋ ਵੀਰ ਬੱਚਾ ਇਹਦਾ ਵੀ। ਤੇ ਰੇਟ ਸਾਰੀਆਂ ਦੇ ਫੋਨ ਤੇ ਰਹਿਣ ਵਾਲੇ ਆ। ਪਿੰਡ ਖਾਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ। ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਆਪਾਂ ਦਿੱਤਾ ਬੰਨ, ਠੀਕ ਆ ਜੀ। ਤੇ ਚਵਾਈ ਤੁਹਾਨੂੰ ਕਰਾਉਣੇ ਆ ਇਹਦੀ ਚੈੱਕ ਜਿੰਨੀ ਕਹੇਗੀ ਧਾਰਾਂ ਧੁਰਾਂ। ਓਕੇ। ਆਹ ਦੇਖੋ ਜੀ, ਥਣ ਬਹੁਤ ਵਧੀਆ ਕੱਢਿਆ ਹਨਾ ਬਾਬਾ, ਪੂਰਾ ਝੋਟੀ ਦੂਹਰਾ ਥਣ ਕੱਢਿਆ।
ਥਣ ਪੂਰਾ ਝੋਟੀ ਦਾ ਜੀ, ਦੂਰਾ ਥਾਂ।
ਪਹਿਲਣ ਵਾਲਾ ਤਾਂ ਕੰਮ ਹੀ ਨਹੀਂ ਕੋਈ, ਪਾ ਹੀ ਨਹੀਂ ਇਹਨੂੰ, ਜਿਵੇਂ ਬੱਚਾ ਬੁੱਚਾ ਪੂਰਾ ਲੈਂਦੀ ਆ ਹਨਾ।
ਹਾਂ, ਦੇਖੋ ਤੁਹਾਡੇ ਸਾਹਮਣੇ ਝੋਟੀ ਹੈ।
ਹਾਂਜੀ, ਕੋਈ ਚੱਕਰ ਹੀ ਨਹੀਂ ਹੈਗਾ। ਮਾਰੋ ਜੀ ਧਾਰਾਂ, ਤੇ ਸਾਰੀਆਂ ਦੀਆਂ ਆਪਾਂ ਬਾਰੋ ਬਾਰੀ ਧਾਰਾਂ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਥੱਲੇ ਉਹਦਾ ਨਲਕੇ ਵਰਗੀ ਆ, ਇੱਕ ਨੰਬਰ ਚਵਾਈ।
ਔਰ
ਚਲੋ ਦੂਜਿਆਂ ਦੀ ਮਾਰ ਦੇ ਮੂਹਰਲਿਆਂ ਦੀ। ਓਕੇ। ਆਹ ਦੇਖੋ, ਚਵਾਈ ਚਬੂਈ ਕੰਨੂ ਨਹੀਂ ਕੱਚੀ ਬਾਈ ਲੈਂਦੇ। ਤੇ ਕਿਆ ਬਾਤ ਆ ਚਵਾਈ, ਦੂਜਿਆਂ ਦੀ ਮਾਰੋ ਦੂਜੇ ਲੋਟ ਜਾ। ਓਕੇ। ਆਹ ਦੇਖ, ਧਾਰ ਨਲਕੇ ਵਰਗੀ ਆ ਥੱਲੇ। ਓਕੇ ਜੀ। ਤੇ ਇਹਦੀ ਵੀ ਡਿਮਾਂਡ ਫੋਨ ਤੇ ਆਊਗੀ ਜੀ।
ਹਾਂਜੀ,
ਹੁਣ ਆਪਾਂ ਗੱਲ ਕਰ ਲਈਏ ਜੀ 3 ਨੰਬਰ ਵਾਲੀ ਦੀ। ਆ ਜਾਓ।
ਕੀ ਡਿਟੇਲ ਆਈ 3 ਨੰਬਰ ਆਈ ਦੀ? ਬਹੁਤ ਵੱਡੇ ਕੱਦ ਕਾਠ ਦੀ ਆ ਹਨਾ?
ਹਾਂਜੀ, ਦੂਸਰਾ ਸੂਆ ਜੀ।
ਦੂਜਾ ਸੂਆ ਜੈਨੂਅਨ।
ਹਾਂ, ਸੂਈ ਨੂੰ ਤੀਜਾ ਦਿਨ ਅੱਜ।
ਤੇ ਕਿੰਨਾ ਬੋਲਾ ਇਹਦੇ ਥੱਲੇ?
ਬੋਲਾ ਹੋਊਗਾ ਜੀ ਹੁਣ ਮੈਨੂੰ 12 ਤੋਂ ਪਲੱਸ ਹੀ ਹੋਊਗਾ।
ਅੱਛਾ, 12 ਤੋਂ ਪਲੱਸ।
ਹਾਂਜੀ।
ਤੇ ਕਿੰਨਾ ਦੁੱਧ ਕੱਢ ਦੂਗੀ ਹਾਈਐਸਟ?
ਮੇਰੇ ਹਿਸਾਬ ਨਾਲ ਕੱਢੂ 17 18 ਕਿਲੋ।
ਓਕੇ, ਕੱਦ ਕਾਠ ਦਾ ਕੋਈ ਅੰਤ ਨਹੀਂ ਹਨਾ ਜੀ?
ਹਾਂਜੀ, ਬਹੁਤ ਪਲੀ ਸਮੀ ਝੋਟੀ।
ਪਲੀ ਸਮੀ ਝੋਟੀ ਆ ਤੇ ਫਿੱਟ ਫਾਟ ਲੇਵੇ ਦੀ, ਇੱਟ ਵਰਗਾ ਲੇਵਾ ਥੱਲੇ ਠੋਸ ਜਮਾ। ਆ ਦੇਖੋ ਕਮਾਲ ਦਾ ਸ਼ਾਈਨਿੰਗ ਵਗੈਰਾ, ਤੇ ਜਿਹਨੂੰ ਆਪਾਂ ਝੋਟੇ ਦੀ ਤਰ੍ਹਾਂ ਇਹਨੂੰ ਕਹਿ ਸਕਦੇ ਹਾਂ ਹਨਾ, ਝੋਟੇ ਜਿੱਡੀ ਬੁੱਲ ਜਿੱਡੀ ਮੱਝ। ਆਹ ਦੇਖੋ ਜੀ, ਕਮਾਲ ਦੀ ਆ। ਤੇ
13 ਕਿਲੋ ਬੋਲਾ ਸਟਾਰਟ ਹੈ।
ਓਕੇ ਜੀ, 13 ਕਿਲੋ ਬੋਲਾ ਹੁਣ ਰੈਡੀ ਆ। ਓਕੇ, ਆਹ ਦੇਖੋ ਜੀ, ਦੇਖੋ ਸਿੰਘ ਸੱਲਾ ਓਕੇ।
ਤੀਸਰਾ ਦਿਨ ਹੈ।
ਤੀਸਰਾ ਦਿਨ ਆ ਤੇ ਵੱਡੇ ਕੱਦ ਕਾਠ ਦੀ ਆ, ਛੋਟੀ ਨਾ ਗਿਣਿਓ। ਆਹ ਦੇਖੋ ਜੀ, ਥੱਲੇ ਤੋਂ ਕਰੋ ਥਣ ਲੇਵਾ ਚੈੱਕ। ਓਕੇ ਜੀ, ਆਹ ਕਰੋ ਚੈੱਕ, ਕਮਾਲ ਦੀ ਝੋਟੀ ਹੈ ਜੀ।
ਠੀਕ ਹੈ ਜੀ। ਖਾਈ ਹੈ ਜੀ। ਹਾਂਜੀ।
ਕਰੋ ਜੀ ਧਾਰਾਂ ਚੈੱਕ। ਆਹ ਦੇਖੋ ਬੱਚਾ ਚੁੰਗਦਾ ਵੀਰੋ, ਤੁਸੀਂ ਦੇਖ ਸਕਦੇ। ਦੇਖੋ ਵੀਰੋ, ਝੋਟੀ ਉਤਰਿਆ ਹੀ ਆ ਤੇ ਬਾਕੀ ਦਾ ਕੱਦ ਕਾਠ ਬਹੁਤ ਵੱਡਾ ਬਾਈ ਜੀ, ਚੈੱਕ ਕਰਿਓ, ਹੋ ਸਕਦਾ ਤੁਹਾਨੂੰ ਕੈਮਰਾ ਨਾ ਦਿਖਾਵੇ। ਤੇ ਕਮਾਲ ਦੀ ਝੋਟੀ ਹੈਗੀ, ਵੱਡੇ ਕੱਦ ਕਾਠ ਦੀ। ਜੇ ਆਪਾਂ weight ਦੀ ਗੱਲ ਕਰਕੇ ਦੋ ਮੱਝਾਂ ਜਿੱਡੀ ਕਹਿ ਸਕਦੇ ਹਾਂ ਹਨਾ ਜੀ।
ਹਾਂਜੀ ਹਾਂ, ਤੁਹਾਡੇ ਸਾਹਮਣੇ ਹੈ ਜੀ।
ਹਾਂ, ਕੋਈ ਆਪਾਂ ਐ ਨਹੀਂ ਵੀ ਊਂ ਹੀ ਕਹੀ ਜਾਂਦੇ, ਦੋ ਮੱਝਾਂ ਜਿੰਨੀ ਇਹਨੂੰ ਆਪਾਂ ਕਹਿ ਸਕਦੇ ਹਾਂ। ਤੇ ਸੂਆ ਦੂਜਾ ਹੋ ਸਕਦਾ ਦੰਦਾਂ 'ਚ ਹੀ ਹੋਵੇ, ਆਪਾਂ ਚੈੱਕ ਨਹੀਂ ਕਰੇ ਹਨਾ ਜੀ।
ਚੈੱਕ ਨਹੀਂ ਕਰੇ। ਹਾਂਜੀ, ਕਿਵੇਂ ਆ ਮਾਂ ਦੇ ਦੰਦ ਜੀ?
ਹਾਂਜੀ,
ਚਾਰ।
ਚਾਰ ਦੰਦ ਆ ਜੀ ਬਾਈ ਕਹਿੰਦੇ। ਆਹ ਦੇਖੋ ਜੀ, ਚਲੋ ਵੀਰੇ ਮਾਰੋ ਧਾਰਾਂ। ਤੇ ਸਾਰੀਆਂ ਦੀਆਂ ਪੂਛਾਂ ਬਲੈਕ ਹੀ ਆ ਹਨਾ, ਮਾੜੇ ਮੋਟੇ ਵਾਲ ਹੀ ਚਿੱਟੇ ਆ।
ਮੈਂ ਜੱਟ ਬਲੈਕ ਇਹ ਤਾਂ ਜਮੇ ਜੀ।
ਹਾਂਜੀ, ਆਹ ਦੇਖੋ ਜੀ, ਪੰਪ ਭਰ ਗਿਆ ਥੱਲੋਂ ਦਾ ਧਾਰ ਹਨਾ ਵੀਰੇ।
ਆ ਵੇ
ਆਹ ਦੇਖੋ ਜੀ, ਦੂਜਿਆਂ 'ਚੋਂ ਵੀ ਮਾਰ ਦਿਓ। ਓਕੇ ਜਮਾ। ਆਹ ਦੇਖੋ ਜੀ,
ਸਾਈਡ ਤੇ ਕਰਕੇ।
ਆਹ ਵੇਖੋ, ਕਰੀ ਚੱਲੋ ਚੈੱਕ। ਤੇ ਕਮਾਲ ਦੀ ਧਾਰ ਆ ਗਈ ਝੋਟੀ ਦੀ। ਬਾਕੀ ਦੀ ਗੱਲ ਚਵਾਈ ਚੁਵੀ ਬਾਈ ਕਰਕੇ ਲਿਆਉਂਦੇ ਆ ਜਿੱਥੋਂ ਲਿਆਉਂਦੇ ਆ। ਓਕੇ ਵੀਰੇ, ਚੋਲੋ ਵੀਰੇ ਤੁਸੀਂ। ਤੇ ਤਿੰਨ ਝੋਟੀਆਂ ਜੀ, ਤਿੰਨੇ ਤੁਹਾਨੂੰ ਦਿਖਾਤੀਆਂ ਪੂਰੀਆਂ ਚੰਗੀਆਂ। ਤੇ ਡਿਮਾਂਡ ਬਾਈ ਕਹਿੰਦੇ, ਡਿਮਾਂਡ ਇਹਦੀ ਵੀ ਫੋਨ ਤੇ ਆ ਜੀ, ਡਿਮਾਂਡ ਇਹਦੀ ਵੀ ਫੋਨ ਤੇ।
ਹਾਂਜੀ।
ਤੇ ਨੰਬਰ ਬਾਈ ਦਾ ਹੈਗਾ 8429961510। ਤਿੰਨ ਝੋਟੀਆਂ ਤਿੰਨੇ ਤੁਹਾਨੂੰ ਦਿਖਾਤੀਆਂ, ਪਿੰਡ ਖਾਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮਧੇਰ ਰੋਡ ਤੇ ਬਾਈ ਦਾ ਘਰ ਹੈਗਾ, ਪਿੰਡ ਖਾਈ ਹੈਗਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।